ਦੀਵਾਲੀ ਦਾ ਤਿਉਹਾਰ ਆ ਰਿਹਾ ਹੈਗਾ, ਉਹਦੇ ਵਿੱਚ ਆਪਾਂ ਆਪਣੀ ਸੇਫਟੀ ਨੂੰ ਵੀ ਮੁੱਖ ਰੱਖੀਏ ਤੇ ਆਪਣੇ ਪਰਿਵਾਰਾਂ ਨੂੰ ਵੀ ਮੁੱਖ ਰੱਖੀਏ। ਪਰਿਵਾਰਾਂ ਨੂੰ ਮੁੱਖ ਰੱਖਦੇ ਹੋਏ ਨਾਲੇ ਮੈਂ ਗੁਜ਼ਾਰਿਸ਼ ਕਰਾਂਗਾ ਕਿ ਇੱਕ ਆਪਣੇ ਪੰਜਾਬ ਦੇ ਵਿੱਚ ਬੜੀ ਮਾੜੀ ਅਲਾਮਤ ਚੱਲ ਰਹੀ ਸੀ, ਜਿਹਨੂੰ ਨਸ਼ੇ ਦੀ ਅਲਾਮਤ ਕਹਿੰਦੇ ਨੇ। ਉਹ ਸਾਡੀ ਸਰਕਾਰ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਉਹਨੂੰ ਮਿਟਾਉਣ ਤੇ ਲੱਗੀ ਹੋਈ ਹੈਗੀ ਹੈ। ਸਾਡਾ ਉਹਦੇ ਵਿੱਚ ਸਹਿਯੋਗ ਦਿਓ। ਸਹਿਯੋਗ ਦਿਓਗੇ ਤਾਂ ਆਪਾਂ ਰਲ ਮਿਲ ਕੇ ਵਧੀਆ ਤਰੀਕੇ ਕੰਮ ਕਰ ਸਕਾਂਗੇ। ਇੱਕ ਹੋਰ ਜਿਸੇ ਤੁਹਾਡੇ ਜਰੀਏ ਬੇਨਤੀ ਕਰਨੀ ਚਾਹੁੰਦਾ, ਇੱਕ ਪਰਾਲੀ ਦੀ ਅੱਗ ਜਿਹੜੀ ਲੱਗਦੀ ਹੈਗੀ ਆ, ਉਹਨੂੰ ਘੱਟ ਤੋਂ ਘੱਟ ਲਾਉਣ ਦੀ ਕੋਸ਼ਿਸ਼ ਕਰੋ। ਜਿੰਨਾ ਵਧੀਆ ਕਰਾਂਗੇ, ਉਨਾ ਹੀ ਸਾਡਾ ਵਾਤਾਵਰਣ ਸਾਫ਼ ਸੁਥਰਾ। Thank you.
Sir, ਇੱਕ ਦੀਵਾਲੀ ਦਾ ਤਿਉਹਾਰ ਆ ਗਿਆ, ਤਿਉਹਾਰਾਂ ਦਾ ਸੀਜ਼ਨ ਨੂੰ ਇਹਨੂੰ ਲੈ ਕੇ ਦੜਾ ਸੱਟਾ ਜੂਏ 'ਚ ਬੜਾ ਵਾਧਾ ਹੁੰਦਾ ਹੈ। ਬੀਤੇ ਹੀ ਦਿਨੀਂ ਨੰਗਲ ਦੇ ਚੌਦਾਂ ਨੌਜਵਾਨ ਹਿਮਾਚਲ ਪੁਲਿਸ ਚੱਕ ਕੇ ਲੈ ਗਈ ਸੀ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਮੇਰੀ ਉਹਨਾਂ ਨੂੰ ਚੇਤਾਵਨੀ ਹੈ ਜੀ ਵੀ ਜਾਂ ਤਾਂ ਇਹ ਮਾੜਾ ਕੰਮ ਛੱਡ ਦੇਣ ਤਾਂ ਜਾਂ ਏਰੀਆ ਛੱਡ ਦੇਣ।
ਇੱਕ ਸਰ, ਨੰਗਲ ਦੀ ਗੱਲ ਕਰੀਏ, ਬੀਬੀਐਮਬੀ ਏਰੀਆ ਤੁਹਾਡੇ ਲਾਗੇ ਛਾਗੇ ਹੈ, ਇਹਨਾਂ ਦੇ ਬਹੁਤ ਜ਼ਿਆਦਾ ਖੰਡਰ ਕੁਆਟਰ ਹੈ, ਆਮ ਅਖਬਾਰਾਂ ਦੀਆਂ ਸੁਰਖੀਆਂ ਬਣਦੇ ਆ। ਇਹਨਾਂ ਵਿੱਚ ਜੋ ਚਿੱਟਾ ਤਸਕਰ ਹੈ, ਚਿੱਟਾ ਪੀਣੇ ਵਾਲੇ ਆ, ਉਹਨਾਂ ਲਈ ਇਹ ਬਰ- ਬਹੁਤ ਵਧੀਆ ਵਰਦਾਨ ਅੱਡਾ ਸਾਬਤ ਹੋਏ। ਕੀ ਇਹਨੂੰ ਲੈ ਕੇ ਕਦੇ ਬੀਬੀਐਮਬੀ ਨਾਲ ਕਿਸੇ ਅਧਿਕਾਰੀ ਨਾਲ ਤਾਲਮੇਲ ਦੇ ਬਾਰੇ ਹੈ ਵਿਚਾਰ ਵਟਾਂਦਰਾ?
ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ ਵੀ ਮੈਨੂੰ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ, ਉਹ ਬੀਬੀਐਮਬੀ ਵਾਲੇ ਹੋਣ ਭਾਵੇਂ ਆਮ ਪਬਲਿਕ ਹੋਵੇ, ਮੈਂ ਸਾਰਿਆਂ ਨਾਲ ਵਾਰਤਾਲਾਪ ਕਰਕੇ, ਸਾਰਿਆਂ ਦੇ ਨਾਲ ਗੱਲਬਾਤ ਕਰਕੇ ਇਸ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ।
ਡਿਪਟੀ ਸਾਹਿਬ, ਇੱਕ ਵੱਡੀ ਸਮੱਸਿਆ ਹੈ, ਅੱਜ ਦੀ ਨਹੀਂ ਹੈ, ਕਾਫੀ ਲੰਬੇ ਸਮੇਂ ਤੋਂ ਹੈ। ਹਾਈਵੇ ਦੇ ਹਾਲਾਤ ਬੜੇ ਖਰਾਬ ਹੈ, ਓਵਰਲੋਡ ਟਿੱਪਰਾਂ ਦੀ ਬੜੀ ਤਗੜੀ ਸਮੱਸਿਆ ਹੈ ਜੀ, ਅੱਜ ਤੱਕ ਹੱਲ ਨਹੀਂ ਹੋ ਪਾਈ। ਉਹਦੇ ਬਾਰੇ ਕੀ ਕਰੋਗੇ ਜੀ ਤੁਸੀਂ?
ਇਹਦੇ ਬਾਰੇ ਵੀ ਵਿਚਾਰ ਕਰਕੇ ਜੀ ਕੋਈ ਨਾ ਕੋਈ ਪਲਾਨ ਜਾਰੀ ਕਰਾਂਗੇ ਜੀ, ਜਿਹਦੇ ਤਹਿਤ ਆਪਾਂ ਟ੍ਰੈਫਿਕ ਪੁਲਿਸ ਜਿਹੜੀ ਹੈਗੀ ਹੈ ਉਹਨੂੰ ਅਲਰਟ ਕਰਕੇ ਇਹਨਾਂ ਦੇ ਚਲਾਨ ਵਗੈਰਾ ਕਰਕੇ ਜਾਂ ਹੋਰ ਵੀ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਇੱਕ ਸਰ, ਹੁੱਲੜਬਾਜ਼ਾਂ ਦੀ ਗੱਲ ਕਰੀਏ, ਬੁਲਟਾਂ ਦੇ ਪਟਾਕੇ ਆਮ ਸੁਣਨ ਨੂੰ ਮਿਲਦੇ ਕਾਲਜਾਂ ਮੂਹਰੇ, ਜਦੋਂ ਸਕੂਲਾਂ 'ਚ ਛੁੱਟੀ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਬੱਚੇ ਵੀ ਪਰੇਸ਼ਾਨ, ਉਹਨਾਂ ਦੇ ਮਾਪਿਆਂ ਦੇ ਪਰੇਸ਼ਾਨ। ਇਹਨਾਂ ਹੁੱਲੜਬਾਜ਼ਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਸਰ, ਬਾਈਕਾਂ ਦੇ ਪਟਾਕੇ ਬਹੁਤ ਵੱਜ ਰਹੇ ਆ।
ਔਰ ਬਿਨਾਂ ਨੰਬਰ ਪਲੇਟ ਤੋਂ ਕਾਫੀ ਮੋਟਰਸਾਈਕਲ।
ਇਹਨਾਂ ਦੇ ਖਿਲਾਫ ਹਰ ਤਰ੍ਹਾਂ ਦਾ ਮੁਨਾਸਿਬ ਐਕਸ਼ਨ ਲਿਆ ਜਾਏਗਾ।
ਇੱਕ ਸਰ, ਜਨਤਾ ਦੀ ਗੱਲ ਕਰੀਏ, ਜਨਤਾ 'ਚ ਵਿਸ਼ਵਾਸ ਕਿਤੇ ਨਾ ਕਿਤੇ ਮੁੱਢ ਤੋਂ ਉੱਠਦਾ ਜਾ ਰਿਹਾ ਪੰਜਾਬ ਪੁਲਿਸ ਦੇ ਪ੍ਰਤੀ, ਜੋ ਬਣਿਆ ਸੀਗਾ ਦੋ ਤਿੰਨ ਸਾਲ ਪਹਿਲੇ ਵੀ ਪੁਲਿਸ ਨੂੰ ਦੱਸੋ ਪਹਿਲੇ ਹੀ ਸਮਾਜ ਵਿਰੋਧੀ ਅਨਸਰ ਦੀ ਜਾਣਕਾਰੀ ਉਹਨੂੰ ਮਿਲ ਜਾਂਦੀ। ਇਹਦੇ ਲਈ ਇਹਦੇ ਲਈ ਕੋਈ ਤੁਸੀਂ ਮੋਬਾਈਲ ਨੰਬਰ ਜਨਤਕ ਕਰਨਾ ਚਾਹੋਗੇ ਜਾਂ ਕੁਝ?
ਇਹਦੇ ਲਈ ਮੈਂ ਮ- ਜਨਤਾ ਨੂੰ ਸਾਰੇ ਨੂੰ, ਜਿੰਨੇ ਵੀ ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੇਰਾ ਮੋਬਾਈਲ ਨੰਬਰ ਹੈ ਨੜਿੰਨਵੇਂ ਸੱਤ ਛੇ ਛੇ zero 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 ਤਿੰਨ ਤਿੰਨ। ਕਿਸੇ ਵੇਲੇ ਵੀ ਅੱਧੀ ਰਾਤ ਨੂੰ ਵੀ ਫੋਨ ਕਰੋਗੇ, ਤੁਹਾਡੀ ਮਦਦ ਲਈ ਕੋਈ ਨਾ ਕੋਈ ਪੁਲਿਸ ਮੁਲਾਜ਼ਮ ਤੁਹਾਡੇ ਮੂਹਰੇ ਖੜਾ ਹੋਊਗਾ। ਹਰ ਤਰ੍ਹਾਂ ਦੀ ਤੁਹਾਡੀ ਮਦਦ ਕੀਤੀ ਜਾਏਗੀ।
ਟ੍ਰੈਫਿਕ ਪੁਲਿਸ ਅੱਜ ਕੱਲ੍ਹ ਘੱਟ ਹੀ ਦਿਖਾਈ ਦਿੰਦੀ ਹੈ ਜੀ ਨੰਗਲ 'ਚ। ਦੀਵਾਲੀ ਹੈ, ਦੁਸਹਿਰਾ ਬੀਤਿਆ ਜੀ, ਜਾਮ ਲੱਗੇ ਰਹੇ ਸ਼ਹਿਰ ਦੇ ਵਿੱਚ। ਦੀਵਾਲੀ ਆ ਗਈ ਹੈ ਜੀ, ਤਿਉਹਾਰਾਂ ਦੇ ਚੱਲਦੇ ਸੜਕਾਂ ਤੱਕ ਕਰਾਊਡ ਆ ਗਿਆ ਜੀ। ਉਹਦੇ ਸੰਬੰਧ ਦੇ ਵਿੱਚ ਕੋਈ ਰੂਟ ਪਲਾਨ ਜਾਂ ਕੋਈ ਇਸ ਤਰ੍ਹਾਂ ਦਾ ਟ੍ਰੈਫਿਕ ਵਿਵਸਥਾ ਕੀਤੀ ਜਾਏਗੀ ਇਸ ਵਾਰ?
ਜਲਦੀ ਕੀਤੀ ਜਾਏਗੀ, ਉਹਦਾ ਤੁਹਾਡੇ ਨਾਲ ਉਜਾਗਰ ਵੀ ਕੀਤੀ।